ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਗੋਲੇ ਵਾਲਾ, ਜ਼ਿਲ੍ਹਾ ਫਰੀਦਕੋਟ, ਨੇੜੇ ਸ਼ਹਿਰ ਵੀ ਫਰੀਦਕੋਟ ਹੈ ਜੀ। ਫਰੀਦਕੋਟ ਤੋਂ ਜਦੋਂ ਦੋਸਤੋ ਫਿਰੋਜ਼ਪੁਰ ਨੂੰ ਜਾਂਦੇ ਆ ਤਾਂ ਵੱਡੇ ਰੋਡ ਦੇ ਉੱਪਰ ਹੀ ਇਹ ਦੋਸਤੋ ਪਿੰਡ ਆਉਂਦਾ ਬਾਈ ਦਾ। ਠੀਕ ਹੈ, ਬਾਈ ਦਾ ਵਪਾਰ ਦਾ ਕੰਮ ਆ। ਇੱਥੇ ਦੋਸਤੋ ਕੱਟੀਆਂ ਝੋਟੀਆਂ ਆਉਂਦੀਆਂ ਬਾਈ ਕੋਲੇ। ਅੱਜ ਇਸ ਘਰ ਦੇ ਵਿੱਚੋਂ ਦੋ ਨਗ ਤੁਹਾਨੂੰ ਦਿਖਾ ਰਹੇ ਹਾਂ ਜੀ। ਦੋਵੇਂ ਕੱਟੀਆਂ ਇਹ ਬੂਰੇ ਰੰਗ ਦੇ ਵਿੱਚ ਹੈ ਜੀ ਤੇ ਦੋਵੇਂ ਨੀਲੀ ਰਾਵੀ ਨਸਲ ਦੇ ਵਿੱਚ ਹੈ। ਟੇਢੇ ਕੱਟ ਵਾਲੀਆਂ ਹੋਣਗੀਆਂ, ਬਿਲਕੁਲ ਜਾਇਜ਼ ਮਾਰਕਿੰਗ ਦੇ ਵਿੱਚ। ਤੇ ਬਾਕੀ ਬਾਈ ਹੁਣੀ ਵਪਾਰ ਤੌਰ ਤੇ ਇਹਨਾਂ ਕੋਲੇ ਦੋਸਤੋ ਪਸ਼ੂ ਹਰ ਟਾਈਮ ਹੀ ਇੱਕ ਅੱਧਾ ਖੜਾ ਹੁੰਦਾ। ਠੀਕ ਹੈ, ਦੋ ਹੀ ਨਗ ਅੱਜ ਤੁਹਾਨੂੰ ਦਿਖਾਉਣੇ ਆ। ਬਾਕੀ ਜਿਹੜੀ ਦੋਸਤੋ ਗੱਲਬਾਤ ਆ, ਆਓ ਤੁਹਾਨੂੰ ਬਾਈ ਨਾਲ ਹੀ ਕਰਾਈਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸੋ ਆਪਣਾ।
ਕੁਲਵੰਤ ਜੀ।
ਪਿੰਡ ਆਪਣਾ ਗੋਲਿਆ।
ਗੋਲੇ ਵਾਲਾ।
ਠੀਕ ਹੈ। ਅੱਛਾ, ਪਸ਼ੂ ਫਿਰ ਆਈ ਜਾਂਦੇ ਵਪਾਰ ਤੌਰ ਤੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਦੋ ਨਗ ਹੈਗੇ ਹਨਾ ਅੱਜ, ਬੂਰੀਆਂ ਹੀ ਦੋਵੇਂ?
ਹਾਂਜੀ, ਦੋਨੇ ਬੂਰੀਆਂ।
ਠੀਕ ਹੈ, ਨੀਲੀ ਰਾਵੀ ਨਸਲ ਚ ਹੀ ਹੈ ਹਨਾ?
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਕਿੰਨੇ ਕਿੰਨੇ ਟਾਈਮ ਦੀ ਹੋਣਗੀਆਂ ਇਹ? ਮੈਨੂੰ ਲੱਗਦਾ ਸੀ ਸਾਲ ਸਾਲ ਦੀਆਂ ਹਨਾ।
ਕੋਈ ਬੜਾ ਸਾਲ ਸਾਲ ਹੈ ਜੀ। ਸਾਲ ਸਾਲ ਹੈ ਜੀ।
ਮੈਨੂੰ ਲੱਗਦਾ ਵੀ ਖਰੀਦੀਆਂ ਵੀ ਐਂ ਲੱਗਦਾ ਜਿਵੇਂ ਇੱਕੋ ਘਰੋਂ ਹੀ ਹੁੰਦੀ ਹੈ, ਸੇਮ ਜਿਹੀਆਂ ਹੀ ਹੈਗੀਆਂ ਦੋਵੇਂ, ਟੇਡੇ ਕੱਟ ਤੇ ਬਾਕੀ ਮੂੰਹ ਮਾਂ ਸੋਹਣੇ ਆ ਦੋਵਾਂ ਦੀ, ਇੱਕੋ ਵਰਗੇ ਹੀ ਹੈ।
ਹਾਂ ਹਾਂ, ਇੱਕੋ ਕਰੋ ਲਈ ਹੈ। ਹਾਂ ਹਾਂ।
ਠੀਕ ਹੈ, ਜਿਹੜੀ ਇੱਧਰਲੇ ਪਾਸੇ ਕੱਟੀ ਖੜੀ ਆ, ਇਹ ਖੋਲੇਗਾ ਮਾੜੀ ਜੀ ਨੂੰ, ਤੋਰ ਕੇ ਦੇਖੀਏ। ਦੋਸਤੋ, ਜਾਇਜ਼ ਮਾਰਕਿੰਗ ਦੇ ਵਿੱਚ ਕੱਟੀ ਤੁਹਾਨੂੰ ਦਿਖਾ ਰਿਹਾ ਇਹ। ਠੀਕ ਹੈ, ਇੱਕ ਸਾਲ ਉਮਰ ਹੈ ਜੀ ਇਸ ਕੱਟੀ ਦੀ ਤੇ ਇੱਕ ਸਾਲ ਹੀ ਜਿਹੜੀ ਦੋਸਤੋ ਇਸ ਕੱਟੀ ਦੀ ਉਮਰ ਹੈ। ਬਾਕੀ ਸੋਹਣੇ ਢਾਂਚਿਆਂ ਦੀ ਆ, ਰੰਗ ਰੁੰਗ ਦੋਵਾਂ ਕੱਟੀਆਂ ਦੇ ਬੜੇ ਸੋਹਣੇ ਆ ਇਹਨਾਂ ਦੇ। ਉਧਰ ਲੈ ਚੱਲ। ਇਹ ਆ ਲਓ ਦੋਸਤੋ, ਰੰਗ ਰੁੰਗ ਚੈੱਕ ਕਰੋ ਜੀ। ਬਾਕੀ ਤੋਰ ਤੂਰ ਵੀ ਸੋਹਣੀ ਹੈ ਕੱਟੀ ਦੀ। ਠੀਕ ਹੈ, ਬਾਕੀ ਢਾਂਚਾ ਸੋਹਣਾ, ਮੂੰਹ ਮੱਥੇ ਦੀ ਵੀ ਬਹੁਤ ਸੋਹਣੀ ਹੈ। ਠੀਕ ਹੈ, ਆ ਲਓ ਦੋਸਤੋ, ਬਿਲਕੁਲ ਜਾਇਜ਼ ਮਾਰਕਿੰਗ ਦੇ ਵਿੱਚ। ਲੈ ਚੱਲ ਬਈ।
ਆ ਜਾ।
ਕੱਟ ਦੋਵਾਂ ਕੱਟੀਆਂ ਦੇ ਇਹਨਾਂ ਦੇ ਬੜੇ ਸੋਹਣੇ ਆ। ਬਾਕੀ ਸਿੰਗ ਸੁੰਗ ਕਾਫੀ ਗੋਲਾਈ ਦੇ ਵਿੱਚ ਕਰ ਲਏ ਆ, ਉਮਰ ਦੇ ਹਿਸਾਬ ਨਾਲ ਇਹਨਾਂ ਨੇ ਗੋਲ ਕਰ ਜਾਣੇ ਆ। ਠੀਕ ਹੈ ਜੀ, ਥਣ ਥੁਣ ਤੁਹਾਨੂੰ ਦਿਖਾ ਦਿੰਦਾ ਦੋਸਤੋ। ਵੈਸੇ ਦੋਵਾਂ ਕੱਟੀਆਂ ਦੇ ਇਹਨਾਂ ਦੇ ਥਣ ਥੁਣ ਬਹੁਤ ਸੋਹਣੇ ਆ, ਇੱਕ ਸਾਲ ਉਮਰ ਹੈ। ਅੱਛਾ, ਰੇਟ ਫਿਰ ਇਹਨਾਂ ਦੇ ਕੀ ਹੋਣਗੇ?
ਹਾਂਜੀ, ਫੋਨ ਤੇ ਕਰਾਂਗੇ।
ਰੇਟ ਫੋਨ ਤੇ ਕਰਨਾ?
ਹਾਂਜੀ।
ਮੈਂ ਤਾਂ ਕਹਿੰਦਾ ਦੱਸਦੀ ਹੈ ਯਾਰ, ਜਿਹਨੂੰ ਲੋੜ ਆਪੇ ਅਗਲਾ ਲਾ ਲੂ, ਜੇ ਇਹਨੂੰ ਰੇਟ ਜੱਚਦਾ।
ਨਹੀਂ ਨਹੀਂ, ਫੋਨ ਤਾਂ ਲਾਉਣਗੇ, ਆਪੇ ਪੁੱਛ ਹੀ ਲੈਂਦੇ ਮੁੱਲ।
ਅੱਛਾ, ਠੀਕ ਹੈ ਦੋਸਤੋ, ਇਹ ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਈ ਹੈ ਜੀ।
ਫੋਨ ਤਾਂ ਪੁੱਛਣਾ ਹੀ ਹੁੰਦਾ ਸੀ।
ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਨੰਬਰ ਬਾਈ ਹੁਣਾਂ ਦਾ ਸਕਰੀਨ ਤੇ ਚੱਲਦਾ ਹੋਣਾ। ਦੂਜੇ ਨੰਬਰ ਵਾਲੀ ਵੀ ਖੋਲ ਲਈ, ਇਹਦਾ ਰੇਟ?
ਹਾਂਜੀ, ਫੋਨ ਤੇ ਹੀ।
ਇਹਦਾ ਵੀ ਫੋਨ ਤੇ ਹੈ।
ਫੋਨ ਤੇ ਹੀ ਕਰਾਂਗੇ।
ਠੀਕ ਹੈ ਦੋਸਤੋ, ਕੱਟ ਕੁੱਟ ਇਸ ਕੱਟੀ ਦਾ ਵੀ ਬਹੁਤ ਸੋਹਣਾ, ਅੱਖਾਂ ਉੱਖਾਂ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ, ਸਿੰਗ ਗੋਲਾਈ ਦੇ ਵਿੱਚ ਕਰ ਲਿਆ, ਉਮਰ ਦੇ ਹਿਸਾਬ ਨਾਲ ਗੋਲ ਕਰ ਜੂ। ਇਹ ਵੀ ਬਿਲਕੁਲ ਜਾਇਜ਼ ਮਾਰਕਿੰਗ ਦੇ ਵਿੱਚ ਆ, ਸੋਹਣੇ ਢਾਂਚੇ ਦੀ ਹੈ, ਕੱਦ ਕਾਠ ਸੋਹਣਾ। ਪਿਛਲੇ ਪੈਰਾਂ ਤੇ ਮਾਰਕਿੰਗ ਤੁਸੀਂ ਦੇਖੋ ਤੇ ਅਗਲੇ ਪੈਰਾਂ ਤੇ ਨਿਸ਼ਾਨੀਆਂ ਹੈਗੀਆਂ ਪ੍ਰੋਪਰ। ਠੀਕ ਹੈ, ਰੰਗ ਦੋਸਤੋ ਬਹੁਤ ਸੋਹਣਾ, ਬਾਕੀ ਫੇਸ ਕੁਆਲਿਟੀ ਵੀ ਚੰਗੀ ਹੈ। ਲੈ ਚੱਲ ਬਈ, ਲੈ ਚੱਲ।
ਥਣ ਥੁਣ ਦੋਸਤੋ ਦਿਖਾ ਦਿੰਦਾ ਤੁਹਾਨੂੰ। ਥਣ ਦੋਵਾਂ ਕੱਟੀਆਂ ਦੇ ਇਹਨਾਂ ਦੇ ਬੜੇ ਸੋਹਣੇ ਆ। ਗਾਹਾਂ ਜਦੋਂ ਟਾਈਮ ਤੇ ਤਿਆਰ ਹੋਣਗੀਆਂ ਤਾਂ ਸੋਹਣਾ ਦੁੱਧ ਕੱਢਣ ਵਾਲੀਆਂ ਕੱਟੀਆਂ ਬਣਨਗੀਆਂ ਇਹ। ਠੀਕ ਹੈ ਜੀ। ਇਹ ਥਣ ਥੁਣ ਇਸ ਕੱਟੀ ਦੇ ਵੀ ਸੋਹਣੇ ਆ। ਰੇਟ ਇਸ ਕੱਟੀ ਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਠੀਕ ਹੈ ਜੀ। ਤੇ ਦੋਵਾਂ ਦੀ ਉਮਰ ਇੱਕ ਇੱਕ ਸਾਲ ਹੀ ਹੈ ਤਕਰੀਬਨ। ਜਿਹੜਾ ਨਗ ਇਹ ਤੁਹਾਨੂੰ ਇੱਧਰਲੀ ਪਹਿਲੇ ਨੰਬਰ ਤੇ ਦਿਖਾਈ ਹੈ ਜੀ, ਤੇ ਆਹ ਕੱਟੀ ਥੋਏ ਜਿਹੜੀ ਦੋਸਤੋ ਤੁਹਾਨੂੰ ਦੂਜੇ ਨੰਬਰ ਤੇ ਦਿਖਾਈ ਹੈ। ਇਹਨਾਂ ਦੇ ਵਿੱਚੋਂ ਜਿਹੜਾ ਨਗ ਦੋਵਾਂ ਦੇ ਵਿੱਚੋਂ ਤੁਹਾਨੂੰ ਪਸੰਦ ਆਵੇ, ਉਹਦਾ ਨੰਬਰ ਬਾਈ ਤੋਂ ਪੁੱਛ ਕੇ ਤੁਸੀਂ ਰੇਟ ਪੁੱਛ ਸਕਦੇ ਹੋ। ਠੀਕ ਹੈ। ਰੇਟ ਰੇਟ ਵੈਸੇ ਜਾਇਜ਼ ਹੀ ਹੋਣਗੇ ਇਹਨਾਂ ਦੇ?
ਹਾਂਜੀ, ਜਾਇਜ਼ ਕਰਾਂਗੇ।
ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ।